ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜਿੰਦਰ ਸਿੰਘ ਭੰਗੂ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ YouTube channel Punjabi Viewership। ਇਸ ਚੈਨਲ ਦੇ ਉੱਪਰ ਬੇਸ਼ੱਕ ਆਪਾਂ ਖਬਰਾਂ ਦੀ ਗੱਲ ਕਰਦੇ ਹਾਂ, ਪਰ ਖਬਰਾਂ ਦੀ ਗੱਲਬਾਤ ਅਸੀਂ ਉਸ ਤਰੀਕੇ ਨਾਲ ਨਹੀਂ ਕਰਦੇ ਜਿਸ ਤਰੀਕੇ ਦੇ ਨਾਲ ਅੱਜ ਕੱਲ੍ਹ ਜੋ ਆਪਾਂ ਦੇਖ ਰਹੇ ਹਾਂ ਸਿਸਟਮ ਚੱਲ ਰਿਹਾ। ਜਾਣਕਾਰੀ ਘੱਟ, ਭੜਕਾਹਟ ਜ਼ਿਆਦਾ ਪੈਦਾ ਹੋ ਰਹੀ ਹੈ ਸੋਸ਼ਲ ਮੀਡੀਆ ਦੇ ਉੱਪਰ। ਦੋਸਤੋ, ਨੰਗੇਜ ਨੰਗਾ ਕਰਤਾ, ਨੰਗਾ ਇਸ ਗੱਲ ਨੇ ਕਰਤਾ ਜਿਹੜੀ ਗੱਲ ਬੀਤੇ ਕੱਲ੍ਹ ਵਾਪਰੀ। ਅਮਨਦੀਪ ਕੌਰ ਜਿਹੜੀ ਪੁਲਿਸ ਮੁਲਾਜ਼ਮ ਸੀ, ਜਿਹਦੀ ਗੱਡੀ ਚੋਂ ਤਕਰੀਬਨ ਸਤਾਰਾਂ ਗ੍ਰਾਮ ਤੋਂ ਵੱਧ ਥੋੜ੍ਹਾ ਜਿਹਾ ਚਿੱਟਾ ਬਰਾਮਦ ਹੋਇਆ। ਇਹ ਕਾਲੀਆਂ ਭੇਡਾਂ ਨੇ ਜਿਹੜੀਆਂ ਭੇਡਾਂ ਸਿਸਟਮ ਦੇ ਵਿੱਚ ਬੈਠੀਆਂ ਨੇ ਤੇ ਸਿਸਟਮ ਨੂੰ ਘੁਣ ਵਾਂਗ ਖਾ ਰਹੀਆਂ ਨੇ, ਤੇ ਇਹਦੀ ਜਿਹੜੀ ਮਾਰ ਹੈ ਉਹ ਮਾਰ ਸਾਡੇ ਆਮ ਲੋਕਾਂ ਦੇ ਉੱਪਰ ਪੈ ਰਹੀ ਆ। ਅਮਨਦੀਪ ਕੌਰ ਨੂੰ ਅਰੈਸਟ ਕੀਤਾ ਜਾਂਦਾ, ਦੋ ਆਈਫੋਨ ਮਿਲਦੇ ਨੇ, ਕਹਿੰਦੇ ਨੇ ਕਿ ਮੇਰੀ ਵੱਡੀ ਅਧਿਕਾਰੀਆਂ ਦੇ ਨਾਲ ਗੱਲ ਕਰਾਓ, ਪਰ ਸਭ ਤੋਂ ਪਹਿਲਾਂ ਜਿਹੜੇ ਮੋਬਾਈਲ ਸੀ ਉਹ ਜਿਹੜਾ ਹਾਈ ਟੈਕ ਨਾਕਾ ਲੱਗਿਆ ਹੋਇਆ ਸੀ ਉਹਦੇ ਤੇ ਵੱਡੇ ਪੁਲਿਸ ਅਧਿਕਾਰੀ ਸੀ, ਉਹਨਾਂ ਨੇ ਉਹ ਮੋਬਾਈਲ ਜ਼ਬਤ ਕਰ ਲਏ, ਕਿਸੇ ਦੇ ਨਾਲ ਕੋਈ ਗੱਲ ਨਹੀਂ ਕਰਵਾਈ। ਗੱਡੀ ਦੀ ਤਲਾਸ਼ੀ ਲਈ ਗਈ, ਗੱਡੀ ਚੋਂ ਸਤਾਰਾਂ ਗ੍ਰਾਮ ਚਿੱਟਾ ਮਿਲਿਆ। ਕੋਰਟ 'ਚ ਪੇਸ਼ ਹੋਏ, ਕੋਰਟ ਤੋਂ ਅਗਲੀ ਜਿਹੜੀ ਕਾਰਵਾਈ ਹੈ ਉਹ ਕਾਰਵਾਈ ਸ਼ੁਰੂ ਹੋ ਗਈ। ਇੱਕ ਫਿਰ ਲੇਡੀ ਸਾਹਮਣੇ ਆਉਂਦੀ ਹੈ ਕਿ ਮੇਰਾ ਹਸਬੈਂਡ ਹੈ ਬਲਵਿੰਦਰ ਸਿੰਘ ਸੋਨੂ, ਉਹਦੇ ਨਾਲ ਇਹ ਰਿਲੇਸ਼ਨਸ਼ਿਪ ਦੇ ਵਿੱਚ ਹੈ ਤੇ ਉਹਦੇ ਨਾਲ ਮਿਲ ਕੇ ਆਹ ਕੁੜੀ ਚਿੱਟਾ ਵੇਚਦੀ ਹੈ। ਦੋਸਤੋ, ਆਪਾਂ ਕਹਿੰਦੇ ਹਾਂ ਕਿ ਜੇ ਆਪਾਂ ਸਰਕਾਰ ਬਦਲ ਦਿਆਂਗੇ ਵੋਟ ਦੇ ਰੂਪ ਦੇ ਵਿੱਚ ਤਾਂ ਲੋਕਾਂ ਨੂੰ ਨਿਜਾਤ ਮਿਲ ਜੂਗੀ ਇਹਨਾਂ ਕਾਂਡਾਂ ਤੋਂ ਜਿਹੜੇ ਕਾਂਡ ਲਗਾਤਾਰ ਹੋ ਰਹੇ ਨੇ, ਲਗਾਤਾਰ ਵਾਪਰ ਰਹੇ ਨੇ। ਪਰ ਤੁਸੀਂ ਦੇਖੋ ਕਿ ਲਗਾ ਆਪਣੇ ਸਾਹਮਣੇ ਦੇਸ਼ ਦੇ ਵਿੱਚੋਂ ਹਰ ਟਾਈਮ ਕੋਈ ਨਾ ਕੋਈ ਇਹੋ ਜਿਹੀ ਖਬਰ ਸਾਹਮਣੇ ਆਉਂਦੀ ਰਹਿੰਦੀ ਹੈ ਜਿੱਥੇ ਜਿਹੜੇ ਸਰਕਾਰੀ ਮੁਲਾਜ਼ਮ ਨੇ ਜਾਂ ਇਹ ਭ੍ਰਿਸ਼ਟਾਚਾਰ ਦੇ ਵਿੱਚ ਗਲਤਾਨ ਨੇ ਜਾਂ ਨਸ਼ਾ ਤਸਕਰੀ ਦੇ ਵਿੱਚ ਗਲਤਾਨ ਨੇ। ਜਦੋਂ ਆਪਾਂ ਕਹਿੰਦੇ ਹਾਂ ਕਿ ਵੋਟ ਦੇ ਰੂਪ ਦੇ ਵਿੱਚ ਸਰਕਾਰ ਬਦਲ ਜੂਗੀ ਤੇ ਫਿਰ ਕਿਸੇ ਵੱਡੇ ਲੀਡਰ ਦਾ ਨਾਮ ਆ ਜਾਂਦਾ, ਭਾਵੇਂ ਉਹ ਕੋਈ ਮੌਜੂਦਾ ਹੋਵੇ ਜਾਂ ਸਾਬਕਾ ਹੋਵੇ, ਕਿ ਇਹਦਾ ਰੇਤ ਰੇਤ mafia, land mafia, sand mafia ਦੇ ਵਿੱਚ ਹੱਥ ਹੈ, ਇਹਦਾ ਨਸ਼ਾ ਤਸਕਰਾਂ ਦੇ ਨਾਲ ਸੰਬੰਧ ਨੇ, ਆਹ ਮਾਈਨਿੰਗ ਕਰਦਾ, ਭ੍ਰਿਸ਼ਟਾਚਾਰ ਦੇ ਵਿੱਚ ਦੋਸ਼ੀ ਹੈ, ਘਪਲਿਆਂ ਦੇ ਵਿੱਚ ਦੋਸ਼ੀ ਹੈ, ਨੌਕਰੀਆਂ ਮਿਲਦੀਆਂ ਉਹਨਾਂ ਦੇ ਵਿੱਚ ਦੋਸ਼ੀ ਹੈ। ਅੱਜ ਪੰਜਾਬ ਦੇ ਜਿਹੜੇ ਹਾਲਾਤ ਨੇ, ਪੰਜਾਬ ਦੇ ਹਾਲਾਤ ਇਹ ਹੋ ਗਏ ਜਦੋਂ ਇੱਕ ਪਾਸੇ ਕਹਿੰਦੇ ਨੇ ਕਿ ਜਿਹੜੀ ਜਵਾਨੀ ਆ, ਜਵਾਨੀ ਹੀ ਕਿਸੇ ਕੌਮ ਦਾ, ਕਿਸੇ ਸੂਬੇ ਦਾ, ਕਿਸੇ ਦੇਸ਼ ਦਾ ਰਾਹ ਦਸੇਰਾ ਹੁੰਦੀ ਹੈ। ਪਰ ਜੇ ਪੰਜਾਬ ਦੀ ਜਵਾਨੀ ਦੀ ਗੱਲ ਕਰੀਏ, ਅੱਧੇ ਕੁ ਤਾਂ ਸਰਕਾਰਾਂ ਦੀ ਨਲਾਇਕੀ ਕਰਕੇ ਬਾਹਰ ਚਲੇ ਗਏ, ਸਰਕਾਰਾਂ ਦੀ ਨਲਾਇਕੀ ਕਰਕੇ ਅੱਧੇ ਇੱਥੇ ਬੇਰੁਜ਼ਗਾਰ ਬੇਰੁਜ਼ਗਾਰ ਘੁੰਮਦੇ ਨੇ ਤੇ ਅੱਧਿਆਂ ਨੂੰ ਇੱਥੇ ਨਸ਼ਾ ਖਾ ਗਿਆ, ਚਿੱਟਾ ਖਾ ਗਿਆ।
ਜਿਨ੍ਹਾਂ ਲੋਕਾਂ ਨੇ ਚਿੱਟਾ ਬੰਦ ਕਰਨਾ ਸੀ, ਜਿਨ੍ਹਾਂ ਲੋਕਾਂ ਨੇ ਲਗਾਮ ਕਸਣੀ ਸੀ ਇਹਨਾਂ ਕਾਲੇ ਕਾਰਨਾਮਿਆਂ ਦੇ ਉੱਪਰ, ਲਗਾਮ ਤਾਂ ਕੀ ਕਸਣੀ ਸੀ, ਉਹ ਲਗਾਮ ਉਹਨਾਂ ਲੋਕਾਂ ਨੇ ਆਪਣੇ ਹੱਥਾਂ 'ਚ ਫੜ ਲਈ, ਯਾਨੀ ਕਿ ਕੰਟਰੋਲ ਆਪਣੇ ਹੱਥਾਂ 'ਚ ਲੈ ਲਿਆ। ਜਦੋਂ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਦੀ ਨੌਕਰੀ ਕਰਨ ਵਾਲੇ ਮੁਲਾਜ਼ਮ ਅਮਨਦੀਪ ਕੌਰ ਵਰਗੇ ਲਗਜ਼ਰੀ ਗੱਡੀਆਂ ਦੇ ਵਿੱਚ ਘੁੰਮਦੇ ਨੇ, ਉਹ ਪੈਸਾ ਕਿੱਥੋਂ ਆਉਂਦਾ? ਉਹ ਪੈਸਾ ਆਉਂਦਾ ਇਹਨਾਂ ਕਾਲੇ ਕਾਰਨਾਮਿਆਂ ਤੋਂ, ਉਹ ਪੈਸਾ ਆਉਂਦਾ ਇਹਨਾਂ ਚਿੱਟੇ ਦੇ ਵਪਾਰਾਂ ਤੋਂ, ਉਹ ਪੈਸਾ ਆਉਂਦਾ ਜਿਹੜੇ ਲੋਕ ਇਹੋ ਜਿਹੇ ਭ੍ਰਿਸ਼ਟਾਚਾਰ ਦੇ ਵਿੱਚ ਗਲਤਾਨ ਨੇ। ਇਹੋ ਲੋਕ ਜਿਹੜੇ ਜਦੋਂ ਸੰਵਿਧਾਨ ਦੀ ਸਹੁੰ ਚੱਕਦੇ ਨੇ ਉਦੋਂ ਗੱਲਾਂ ਹੋਰ ਹੁੰਦੀਆਂ ਨੇ, ਯਾਨੀ ਕਿ ਮਨ ਉਦੋਂ ਹੋਰ ਹੁੰਦਾ, ਉਦੋਂ ਮੁੱਖ ਹੋਰ ਹੁੰਦਾ, ਜਦੋਂ ਆਪਣੀ ਜਿਹੜੀ ਡਿਊਟੀ ਹੈ ਉਸ ਡਿਊਟੀ ਨੂੰ ਸੰਭਾਲਦੇ ਨੇ। ਪਰ ਜਦੋਂ ਇਹੋ ਜਿਹੇ ਲੋਕਾਂ ਦੇ ਹੱਥਾਂ ਦੇ ਵਿੱਚ ਸੱਤਾ ਆ ਜਾਂਦੀ ਹੈ, ਤਾਕਤ ਆ ਜਾਂਦੀ ਹੈ, ਤਾਂ ਇਹਨਾਂ ਲੋਕਾਂ ਦੇ ਅੰਦਰ ਬੈਠਿਆ ਹੋਇਆ ਜਿਹੜਾ ਸ਼ੈਤਾਨ ਹੈ ਉਹ ਸ਼ੈਤਾਨ ਬਾਹਰ ਆ ਜਾਂਦਾ ਕਿ ਕਿਸੇ ਵੀ ਤਰੀਕੇ ਦੇ ਨਾਲ ਅਸੀਂ ਮਾਇਆ ਇਕੱਠੀ ਕਰੀਏ, ਆਪਣੇ ਅਸੀਂ ਅੰਪਾਇਰ ਖੜ੍ਹੀ ਕਰੀਏ, ਸਾਮਰਾਜ ਖੜ੍ਹੇ ਕਰੀਏ। ਫਿਰ ਫਿਰ ਹੀ ਇਹ ਲੋਕ ਕਹਿੰਦੇ ਨੇ ਕਿ ਸਾਡੇ ਤਾਂ ਉੱਚ ਅਧਿਕਾਰੀਆਂ ਦੇ ਨਾਲ ਸੰਬੰਧ ਨੇ, ਸਾਨੂੰ ਤਾਂ ਕੋਈ ਹੱਥ ਨਹੀਂ ਪਾ ਸਕਦਾ। ਪਤਾ ਨਹੀਂ ਕਿੰਨੇ ਇਹੋ ਜਿਹੇ ਲੋਕ ਸਿਸਟਮ ਦੇ ਵਿੱਚ ਬੈਠੇ ਹੋਏ ਨੇ, ਅਲੱਗ-ਅਲੱਗ ਸਰਕਾਰੀ ਵਿਭਾਗਾਂ ਦੇ ਵਿੱਚ ਬੈਠੇ ਹੋਏ ਨੇ, ਜਿਹੜੇ ਜਿਨ੍ਹਾਂ ਲੋਕਾਂ ਨੇ ਸੰਵਿਧਾਨ ਦੀ ਸਹੁੰ ਤਾਂ ਇਹ ਕਹਿ ਕੇ ਚੱਕੀ ਹੋਈ ਹੈ ਕਿ ਅਸੀਂ ਇਸ ਦੇਸ਼ ਦੀ ਰਾਖੀ ਦੀ ਖਾਤਰ ਆਪਣੀ ਜਾਨ ਤੱਕ ਕੁਰਬਾਨ ਕਰ ਦਿਆਂਗੇ, ਪਰ ਉਹ ਲੋਕ ਕਹਿੰਦੇ ਨੇ ਕਿ ਜਦੋਂ ਹੱਥਾਂ ਦੇ ਵਿੱਚ ਸੱਤਾ ਆ ਜਾਂਦੀ ਹੈ ਕਿ ਸਾਨੂੰ ਪੈਸਾ ਹੀ ਪਿਆਰਾ ਹੋ ਗਿਆ, ਆਪਣੇ ਫਰਜ਼ ਆਪਣੇ ਕਰਤੱਵ ਇਹ ਲੋਕ ਭੁੱਲ ਜਾਂਦੇ ਨੇ। ਮੈਂ ਤਾਂ ਸਰਕਾਰਾਂ ਨੂੰ ਵੀ ਅਪੀਲ ਕਰਦਾ, ਭਾਵੇਂ ਸੈਂਟਰ ਦੀਆਂ ਸਰਕਾਰਾਂ ਹੋਣ ਜਾਂ ਫਿਰ ਸੂਬੇ ਦੀਆਂ ਸਰਕਾਰਾਂ ਹੋਣ, ਕਿ ਇਹੋ ਜਿਹੇ ਜਿਹੜੇ ਲੋਕ ਨੇ, ਇਹੋ ਜਿਹੇ ਕਾਲੇ ਕਾਰਨਾਮਿਆਂ ਦੇ ਵਿੱਚ ਬਿਲਕੁਲ ਡੂੰਘੇ ਉਤਰੇ ਹੋਏ ਲੋਕ ਨੇ, ਗਲਤਾਨ ਹੋਏ ਹੋਏ ਲੋਕ ਨੇ, ਇਹੋ ਜਿਹੇ ਲੋਕਾਂ ਦੇ ਲੱਤ ਮਾਰ ਕੇ ਕੱਢੋ ਬਾਹਰ। ਦੇਸ਼ ਦੇ ਵਿੱਚ ਬੜੇ ਜਿਹੜੇ ਨੌਜਵਾਨ ਨੇ, ਉਹ ਨੌਜਵਾਨ ਰੁਜ਼ਗਾਰ ਨੇ, ਉਹਨਾਂ ਨੂੰ ਨੌਕਰੀਆਂ ਦਿਓ, ਇਮਾਨਦਾਰੀ ਦੇ ਨਾਲ ਉਹ ਨੌਕਰੀ ਕਰਨਗੇ। ਬਥੇਰਾ ਇਸ ਦੇਸ਼ ਦੇ ਵਿੱਚ ਯੂਥ ਦਾ ਸਰਮਾਇਆ, ਇਮਾਨਦਾਰੀ ਦਾ ਸਰਮਾਇਆ। ਸੋ ਸਰਕਾਰਾਂ ਨੂੰ ਅਪੀਲ ਹੈ, ਇਹੋ ਜਿਹੇ ਬੰਦਿਆਂ ਦੇ ਜਿਹੜੇ ਕਾਂਡ ਕਰ ਰਹੇ ਨੇ ਇਹਨਾਂ ਨੂੰ ਨੱਥ ਪਾਓ, ਨਹੀਂ ਲਗਾਤਾਰ ਜਿਹੜੀ ਸਿਸਟਮ ਦੀ ਬਦਨਾਮੀ ਹੈ ਉਹ ਇੱਦਾਂ ਹੀ ਹੁੰਦੀ ਰਹਿਣੀ ਹੈ।